Gurdas vlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਜੀ ਬੈਂਗਣ। ਬੈਂਗਣਾਂ ਦੀ ਸਬਜ਼ੀ ਤਾਂ ਤੁਸੀਂ ਬਹੁਤ ਵਾਰੀ ਖਾਧੀ ਹੋਣੀ ਆ, ਭਰ ਕੇ ਬਣਾਏ ਹੋਣੇ ਆ ਜਾਂ ਕੱਟ ਕੇ ਆਲੂ ਪਾ ਕੇ ਬਣਾਏ ਹੋਣੇ ਆ। ਅੱਜ ਆਪਾਂ ਬਣਾਵਾਂਗੇ ਜੀ ਬੈਂਗਣ ਭਰ ਕੇ, ਤੇ ਉਹ ਵੀ ਬਣਾਵਾਂਗੇ ਆਮ ਕੱਚੇ ਅੰਬੀ ਦੀ ਫਲੇਵਰ ਵਾਲੇ, ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ ਜਿਹੜੇ ਭਰ ਕੇ ਬਣਾਈਏ ਬੈਂਗਣ ਅੰਬੀ ਵਾਲੇ ਸਵਾਦ ਬਣ ਕੇ ਤਿਆਰ ਹੁੰਦੇ ਨੇ। ਤੇ ਸ਼ੁਰੂ ਕਰਦੇ ਹਾਂ ਜੀ ਅੱਜ ਦੀ। ਅੱਧਾ ਕਿਲੋ ਆਪਾਂ ਲਏ ਨੇ ਬੈਂਗਣ, ਬਿਲਕੁਲ ਛੋਟੇ ਸਾਈਜ਼ ਦੇ ਬੈਂਗਣ ਨੇ, ਤਾਜ਼ੇ ਬੈਂਗਣ ਨੇ। ਅੱਧਾ ਕਿਲੋ ਬੈਂਗਣ ਤੇ ਨਾਲ ਹੀ ਇੱਥੇ ਤੜਕੇ ਵਾਸਤੇ ਆਪਾਂ ਇੱਕ ਲਿਆ ਟਮਾਟਰ, 6-7 ਹਰੀਆਂ ਮਿਰਚਾਂ, ਤਿੰਨ ਲਏ ਨੇ ਪਿਆਜ਼ ਤੇ ਅਦਰਕ ਲਸਣ ਦਾ ਪੇਸਟ, ਇਹਨੂੰ ਆਪਾਂ ਦਰਦਰਾ ਕੁੱਟ ਕੇ ਕਰ ਲਿਆ ਤਿਆਰ। ਤੇ ਇੱਕ ਲਈ ਆ ਅੰਬੀ। ਅੰਬੀ ਆਪਾਂ ਸਾਰੀ ਨਹੀਂ ਪਾਉਣੀ, ਥੋੜ੍ਹੀ ਜਿਹੀ ਪਾਵਾਂਗੇ ਕਿਉਂਕਿ ਖੱਟੀ ਹੋ ਜਾਣੀ ਹੈ ਜ਼ਿਆਦਾ ਸਬਜ਼ੀ। ਤੇ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਸਬਜ਼ੀ ਨੂੰ ਬਣਾਉਣਾ। ਅੱਜ ਆਪਾਂ ਸਬਜ਼ੀ ਜਿਹੜੀ ਬਣਾਉਣੀ ਆ ਭਰਵੇਂ ਬੈਂਗਣਾਂ ਦੀ ਬਣਾਵਾਂਗੇ ਜੀ ਇਹ ਨਵੇਂ ਤਰੀਕੇ ਦੇ ਨਾਲ। ਤੁਸੀਂ ਸੋਚਦੇ ਹੋਵੋਗੇ ਪਿਆਜ਼ ਕੱਟੇ ਆ ਤੇ ਕੁੱਟੇ ਨਹੀਂ ਹੈਗੇ। ਆਪਾਂ ਪਿਆਜ਼ ਕੁੱਟ ਕੇ ਨਹੀਂ ਸਬਜ਼ੀ ਬਣਾਉਣੀ, ਬਿਲਕੁਲ ਕੱਟ ਕੇ ਪਿਆਜ਼ ਬਣਾਵਾਂਗੇ। ਤੇ ਕੋਈ ਮਸਾਲਾ ਨਹੀਂ ਆਪਾਂ ਕੁੱਟਣਾ ਹੈਗਾ ਵਿੱਚ, ਸਿਰਫ ਆਪਾਂ ਲਸਣ ਤੇ ਅਦਰਕ ਕੁੱਟ ਕੇ ਦਰਦਰਾ ਪਾਵਾਂਗੇ, ਬਾਕੀ ਸਾਰਾ ਸਮਾਨ ਆਪਾਂ ਕੱਟਾਂਗੇ। ਤੇ ਨਾਲ ਹੀ ਹੁਣ ਪਿਆਜ਼ਾਂ ਤੋਂ ਬਾਅਦ ਆਪਾਂ ਕੱਟ ਲਾਂਗੇ ਜੀ ਹਰੀਆਂ ਮਿਰਚਾਂ ਤੇ ਟਮਾਟਰ। ਹਰੀ ਮਿਰਚਾਂ ਤੇ ਪਿਆਜ਼ ਆਪਾਂ ਕੱਟ ਲਏ ਨੇ ਤੇ ਨਾਲ ਹੁਣ ਇੱਥੇ ਵਿੱਚ ਕੱਟ ਲੈਂਦੇ ਹਾਂ ਜੀ ਬਰੀਕ ਬਰੀਕ ਕਰਕੇ ਪੀਸਾਂ ਦੇ ਵਿੱਚ ਟਮਾਟਰ। ਤੇ ਹਰੀਆਂ ਮਿਰਚਾਂ ਆਪਾਂ ਦੋ ਤਰੀਕਿਆਂ ਨਾਲ ਕੱਟੀਆਂ, ਥੋੜ੍ਹੀਆਂ ਬਰੀਕ ਵੀ ਕੱਟੀਆਂ ਤੇ ਲੰਬੇ ਪੀਸਾਂ ਵਿੱਚ ਵੀ ਮਿਰਚਾਂ ਨੂੰ ਆਪਾਂ ਕੱਟ ਕੇ ਰੱਖਿਆ। ਇਹਨਾਂ ਨੂੰ ਆਪਾਂ ਤੜਕਾ ਲਾਉਣ ਤੋਂ ਬਾਅਦ ਵਿੱਚ ਵਰਤਾਂਗੇ, ਇਸ ਕਰਕੇ ਲੰਬੇ ਪੀਸਾਂ ਵਿੱਚ ਕੱਟੀਆਂ ਨੇ। ਮਸਾਲਾ ਆਪਾਂ ਕੱਟ ਲਿਆ ਪਿਆਜ਼ ਵਗੈਰਾ ਤੇ ਹੁਣ ਛਿੱਲ ਲੈਂਦੇ ਹਾਂ ਜੀ ਅੰਬੀ। ਅੰਬੀ ਆਪਾਂ ਸਾਰੀ ਨਹੀਂ ਛਿੱਲਣੀ, ਜਿੰਨੀ ਕੁ ਅੰਬੀ ਸਾਨੂੰ ਚਾਹੀਦੀ ਆ ਉਨੀ ਕੁ ਸਾਈਡ ਤੋਂ ਆਪਾਂ ਅੰਬੀ ਨੂੰ ਛਿੱਲ ਲਾਂਗੇ। ਤੇ ਛਿੱਲਣ ਤੋਂ ਬਾਅਦ ਇਹਨੂੰ ਕੱਦੂਕਸ਼ ਕਰ ਲਾਂਗੇ। ਬੈਂਗਣ ਵੀ ਮੈਂ ਇੱਥੇ ਇੱਕ ਧੋ ਕੇ ਰੱਖ ਲਏ ਸੀ ਚੰਗੀ ਤਰੀਕੇ ਨਾਲ। ਤੇ ਹੁਣ ਅੰਬੀ ਆਪਾਂ ਕੱਦੂਕਸ਼ ਕਰਨੀ ਆ, ਬਰੀਕ ਵਾਲੇ ਪਾਸਿਓਂ ਕਰਾਂਗੇ, ਮੋਟੀ ਸਾਈਡ ਤੋਂ ਨਹੀਂ ਆਪਾਂ ਕੱਦੂਕਸ਼ ਕਰਨੀ। ਤੇ ਲਓ ਜੀ, ਸਾਨੂੰ ਇੰਨੀ ਕੁ ਅੰਬੀ ਚਾਹੀਦੀ ਹੈ। ਅੰਬੀ ਨੂੰ ਆਪਾਂ ਕੱਦੂਕਸ਼ ਕਰ ਲਿਆ ਤੇ ਹੁਣ ਪਾ ਦਾਂਗੇ ਜੀ ਆਪਾਂ ਇਹਦੇ ਵਿੱਚ ਥੋੜ੍ਹੇ ਜਿਹੇ ਮਸਾਲੇ ਸਵਾਦ ਅਨੁਸਾਰ। ਇੱਕ ਚਮਚ ਆਪਾਂ ਲੂਣ ਦਾ ਪਾਵਾਂਗੇ, ਤੁਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਸਾਰੇ ਮਸਾਲੇ ਪਾ ਸਕਦੇ ਹੋ। ਤੇ ਨਾਲ ਹੀ ਇੱਥੇ ਅੱਧਾ ਚਮਚ ਪਾਵਾਂਗੇ ਆਪਾਂ ਹਲਦੀ ਦਾ ਤੇ ਅੱਧਾ ਚਮਚ ਪਾਵਾਂਗੇ ਆਪਾਂ ਲਾਲ ਮਿਰਚ ਕਲਰ ਦੇਣ ਵਾਸਤੇ, ਤੇ ਥੋੜ੍ਹਾ ਜਿਹਾ ਚਮਚ ਦਾ ਚੌਥਾ ਹਿੱਸਾ ਪਾਵਾਂਗੇ ਆਪਾਂ ਲਾਲ ਮਿਰਚ। ਤੇ ਨਾਲ ਹੀ ਇੱਥੇ ਪਾ ਦਾਂਗੇ ਜੀ ਅੱਧਾ ਚਮਚ ਆਪਾਂ ਗਰਮ ਮਸਾਲਾ ਤੇ ਅੱਧਾ ਚਮਚ ਪਾਵਾਂਗੇ ਜੀ ਆਪਾਂ ਧਨੀਆ ਪਾਊਡਰ, ਪੀਸਿਆ ਹੋਇਆ ਧਨੀਆ। ਮਸਾਲੇ ਆਪਾਂ ਅੰਬੀ ਦੇ ਵਿੱਚ ਪਾਤੇ ਆ ਤੇ ਹੁਣ ਇਹਨੂੰ ਕਰ ਦਿੰਦੇ ਆ ਜੀ ਮਿਕਸ।
ਇੱਕ ਕੜਛੀ ਆਪਾਂ ਤੇਲ ਦੀ ਲਈ ਆ ਤੇ ਇਹਨੂੰ ਕਰ ਲੈਂਦੇ ਆ ਗਰਮ ਚੰਗੀ ਤਰੀਕੇ ਨਾਲ। ਤੇਲ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਜੀ ਅੱਧਾ ਚਮਚ ਜੀਰੇ ਦਾ, ਤੇ ਨਾਲ ਹੀ ਇੱਥੇ ਪਾ ਦਾਂਗੇ ਜੀ ਅਦਰਕ ਲਸਣ ਦਾ ਪੇਸਟ। ਤੇ ਇਹਨੂੰ ਮਸਾਲੇ ਨੂੰ ਥੋੜਾ ਜਿਹਾ ਭੁੰਨ ਲੈਂਦੇ ਆ। ਤੇ ਨਾਲ ਹੁਣ ਪਾ ਦਾਂਗੇ ਜੀ ਪਿਆਜ਼, ਹਰੀ ਮਿਰਚ, ਤੇ ਇਹਨਾਂ ਨੂੰ ਭੁੰਨ ਲੈਂਦੇ ਆ। ਤੇ ਇੱਧਰ ਜਦੋਂ ਤੱਕ ਆਪਣਾ ਮਸਾਲਾ ਭੁੱਜਦਾ, ਉਨੀ ਦੇਰ ਆਪਾਂ ਬੈਂਗਣਾਂ ਦੇ ਵਿੱਚ ਭਰ ਲੈਂਦੇ ਆ ਜੀ ਮਸਾਲੇ ਨੂੰ ਕੱਟ ਮਾਰ ਕੇ। ਬੈਂਗਣਾਂ ਦੇ ਵਿੱਚ ਆਪਾਂ ਕੱਟ ਮਾਰਾਂਗੇ ਜੀ, ਦੋ ਕੱਟ ਮਾਰਨੇ ਆ ਬੈਂਗਣਾਂ ਦੇ ਵਿੱਚ, ਤੇ ਸੈਂਟਰ ਦੇ ਵਿੱਚ ਤੱਕ ਆਪਾਂ ਕੱਟ ਮਾਰਾਂਗੇ, ਦੂਸਰੀ ਸਾਈਡ ਤੱਕ ਕੱਟ ਨਹੀਂ ਜਾਣਾ ਚਾਹੀਦਾ। ਤੇ ਇਸੇ ਤਰ੍ਹਾਂ ਆਪਾਂ ਸਾਰੇ ਬੈਂਗਣਾਂ ਦੇ ਵਿੱਚ ਕੱਟ ਮਾਰ ਕੇ ਤੇ ਇਹਨਾਂ ਦੇ ਚਾਰ ਚਾਰ ਜੁੜੇ ਪੀਸ ਆਪਾਂ ਤਿਆਰ ਕਰ ਲੈਂਦੇ ਆ ਮਸਾਲਾ ਭਰਨ ਵਾਸਤੇ। ਬੈਂਗਣਾਂ ਨੂੰ ਆਪਾਂ ਚੰਗੀ ਤਰੀਕੇ ਨਾਲ ਧੋ ਕੇ ਰੱਖ ਲਿਆ ਸੀ ਤੇ ਕਾਣੇ ਵੇਖ ਵੇਖ ਕੇ ਚੰਗੀ ਤਰ੍ਹਾਂ, ਤੇ ਇਸੇ ਤਰ੍ਹਾਂ ਆਪਾਂ ਕੱਟ ਮਾਰ ਲੈਂਦੇ ਆ। ਪਿਆਜ਼ ਆਪਾਂ ਥੋੜੇ ਜਿਹੇ ਭੁੰਨ ਲਏ ਨੇ ਤੇ ਨਾਲ ਹੀ ਹੁਣ ਇੱਥੇ ਪਾ ਦਾਂਗੇ ਜੀ ਆਪਾਂ ਟਮਾਟਰ ਤੇ ਇਹਨਾਂ ਨੂੰ ਮਿਕਸ ਕਰ ਲਾਂਗੇ। ਤੇ ਥੋੜਾ ਜਿਹਾ ਪਾਵਾਂਗੇ ਜੀ ਆਪਾਂ ਮਸਾਲਾ, ਕਿਉਂਕਿ ਆਪਾਂ ਮਸਾਲਾ ਬੈਂਗਣਾਂ ਦੇ ਵਿੱਚ ਪਾਉਣਾ, ਤੇ ਅੰਦਾਜ਼ੇ ਦੇ ਨਾਲ ਥੋੜਾ ਜਿਹਾ ਨਮਕ ਪਾਵਾਂਗੇ, ਚਮਚ ਦਾ ਚੌਥਾ ਹਿੱਸਾ ਮਸਾਲੇ ਦੇ ਵਿੱਚ ਨਮਕ ਦਾ। ਤੇ ਨਾਲ ਹੀ ਇੱਥੇ ਪਾ ਦਾਂਗੇ ਥੋੜੀ ਜਿਹੀ ਹਲਦੀ ਤੇ ਥੋੜੀ ਜਿਹੀ ਪਾਵਾਂਗੇ ਆਪਾਂ ਲਾਲ ਮਿਰਚ। ਹੋਰ ਆਪਾਂ ਕੋਈ ਮਸਾਲਾ ਨਹੀਂ ਪਾਉਣਾ, ਕਿਉਂਕਿ ਆਪਾਂ ਮਸਾਲੇ ਸਾਰੇ ਵਿੱਚ ਬੈਂਗਣਾਂ 'ਚ ਪਾਉਣੇ ਨੇ।
ਬੈਂਗਣਾਂ 'ਚ ਆਪਾਂ ਸਾਰਿਆਂ 'ਚ ਕੱਟ ਮਾਰ ਲਏ ਨੇ ਤੇ ਹੁਣ ਆਪਾਂ ਜਿਹੜਾ ਮਸਾਲਾ ਤਿਆਰ ਕੀਤਾ, ਇਹਨਾਂ ਨੂੰ ਆਪਾਂ ਥੋੜੇ ਥੋੜੇ ਮਸਾਲੇ ਨੂੰ ਇਸ ਤਰ੍ਹਾਂ ਬੈਂਗਣਾਂ ਵਿੱਚ ਭਰ ਕੇ ਸਾਰੇ ਬੈਂਗਣ ਇਸੇ ਤਰ੍ਹਾਂ ਹੀ ਤਿਆਰ ਕਰ ਲਾਂਗੇ। ਬਿਲਕੁਲ ਥੋੜਾ ਥੋੜਾ ਮਸਾਲਾ ਭਰਾਂਗੇ ਤਾਂ ਕਿ ਸਾਰੇ ਬੈਂਗਣਾਂ ਦੇ ਵਿੱਚ ਸੈੱਟ ਹੋ ਜੇ। ਬੈਂਗਣ ਆਪਾਂ ਸਾਰੇ ਭਰ ਲਏ ਨੇ ਮਸਾਲੇ ਨਾਲ ਤੇ ਹੁਣ ਆਪਾਂ ਇਹਨਾਂ ਨੂੰ ਛੱਡਦੇ ਹਾਂ ਜੀ ਮਸਾਲੇ ਦੇ ਵਿੱਚ ਕੜਾਹੀ 'ਚ।
ਮਸਾਲਾ ਵੀ ਆਪਣਾ ਭੁੱਜ ਗਿਆ ਤੇ ਹੁਣ ਆਪਾਂ ਬੈਂਗਣ ਜਿਹੜੇ ਮਸਾਲੇ ਨਾਲ ਭਰ ਕੇ ਰੱਖੇ ਨੇ ਸੁੱਕੇ ਮਸਾਲੇ ਨਾਲ, ਇਹਨਾਂ ਨੂੰ ਆਪਾਂ ਛੱਡ ਦਿੰਦੇ ਹਾਂ ਜੀ ਕੜਾਹੀ ਦੇ ਵਿੱਚ ਤੇ ਬਿਲਕੁਲ ਘੱਟ ਸੇਕ ਦੇ ਉੱਤੇ ਬੈਂਗਣਾਂ ਨੂੰ ਆਪਾਂ ਬਣਾਵਾਂਗੇ।
ਤੇ ਬਿਲਕੁਲ ਘੱਟ ਤੇਲ ਦੇ ਵਿੱਚ ਆਪਾਂ ਬਣਾਏ ਨੇ, ਸਿਰਫ ਇੱਕੋ ਕੜਛੀ ਆਪਾਂ ਤੇਲ ਦੀ ਲਈ ਸੀ। ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਪਤਾ ਹੀ ਹੈ ਕਿ ਭਰ ਕੇ ਚੀਜ਼ ਆਪਾਂ ਸਬਜ਼ੀ ਕੋਈ ਵੀ ਬਣਾਉਂਦੇ ਹਾਂ ਤੇ ਉਹਨੂੰ ਤੇਲ ਘਿਓ ਜ਼ਿਆਦਾ ਲੱਗਦਾ। ਤੇ ਆਪਾਂ ਬਣਾਵਾਂਗੇ ਜੀ ਅੱਜ ਬਿਲਕੁਲ ਘੱਟ ਤੇਲ ਘਿਓ 'ਚ ਤੇ ਬਿਲਕੁਲ ਘੱਟ ਸੇਕੇ ਤੇ। ਤੇ ਹੁਣ ਆਪਾਂ ਇਸੇ ਤਰ੍ਹਾਂ ਹੀ ਇਹਨਾਂ ਨੂੰ ਘੱਟ ਸੇਕ ਤੇ ਬਣਾਵਾਂਗੇ। 2 ਤੋਂ 3 ਮਿੰਟ ਹੋ ਗਏ ਨੇ ਬੈਂਗਣਾਂ ਨੂੰ ਰਿੱਝਦੇ ਹੋਏ ਤੇ ਹੁਣ ਆਪਾਂ ਕੜਛੀ ਮਾਰ ਕੇ ਇਹਨਾਂ ਨੂੰ ਚੈੱਕ ਕਰ ਲੈਂਦੇ ਹਾਂ। ਆ ਦੇਖੋ, ਤੁਸੀਂ ਦੇਖ ਸਕਦੇ ਬਹੁਤ ਵਧੀਆ ਬਣ ਗਈ ਹੈ ਸਬਜ਼ੀ। ਤੇ 2-4 ਮਿੰਟ ਵਾਸਤੇ ਆਪਾਂ ਹੋਰ ਇਹਨੂੰ ਬੈਂਗਣਾਂ ਨੂੰ ਪਕਾ ਲੈਂਦੇ ਹਾਂ। ਮਸਾਲਾ ਵੀ ਇੱਕਦਮ ਭੁੱਜ ਗਿਆ ਪੂਰਾ। ਭਰਵਾਂ ਬੈਂਗਣ ਦੀ ਸਬਜ਼ੀ ਆਪਣੀ ਬਣ ਕੇ ਬਿਲਕੁਲ ਹੋ ਗਈ ਜੀ ਤਿਆਰ। ਤੇ ਹੁਣ ਆਪਾਂ ਇੱਥੇ ਲਈਆਂ ਸੀ ਜਿਹੜੀਆਂ 3 ਹਰੀਆਂ ਮਿਰਚਾਂ ਕੱਟ ਕੇ ਲੰਬੇ ਪੀਸਾਂ ਵਿੱਚ, ਇਹਨਾਂ ਨੂੰ ਵੀ ਪਾ ਕੇ ਹਿਲਾ ਕੇ ਤੇ 1 ਮਿੰਟ ਵਾਸਤੇ ਆਪਾਂ ਬੈਂਗਣਾਂ ਨੂੰ ਹੋਰ ਭੁੰਨ ਲਾਂਗੇ। ਤੇ ਤੁਸੀਂ ਮਸਾਲਾ ਦੇਖ ਸਕਦੇ ਹੋ ਕਿੰਨਾ ਵਧੀਆ ਭੁੱਜਾ ਤੇ ਬੈਂਗਣ ਆਪਣੇ ਬਿਲਕੁਲ ਗਲ ਚੁੱਕੇ ਨੇ। ਤੇ ਲਓ ਜੀ, ਸਬਜ਼ੀ ਆਪਣੀ ਹੋ ਗਈ ਹੈ ਬਿਲਕੁਲ ਤਿਆਰ। ਤੇ ਲਓ ਜੀ, ਆਪਣੀ ਬੈਂਗਣਾਂ ਦੀ ਸਬਜ਼ੀ ਬਣ ਕੇ ਬਿਲਕੁਲ ਹੋ ਗਈ ਜੇ ਤਿਆਰ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਸਬਜ਼ੀ ਬਣੀ ਹੈ ਤੇ ਮਸਾਲਾ ਵੀ ਪੂਰਾ ਪ੍ਰੋਪਰ ਭੁੱਜ ਚੁੱਕਿਆ। ਤੇ ਜੇਕਰ ਤੁਹਾਨੂੰ ਅੱਜ ਦੀ ਭਰਵਾਂ ਬੈਂਗਣਾਂ ਦੀ ਰੈਸਪੀ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ। ਤੇ ਤੁਸੀਂ ਇਸ ਸਬਜ਼ੀ ਨੂੰ ਰੋਟੀ ਨਾਲ ਵੀ ਖਾ ਸਕਦੇ ਹੋ, ਤੰਦੂਰੀ ਫੁਲਕੇ ਨਾਲ ਵੀ ਖਾ ਸਕਦੇ ਹੋ, ਸਾਦੇ ਪਰੌਂਠੇ ਨਾਲ ਵੀ ਖਾ ਸਕਦੇ ਹੋ। ਖਾਣ ਵਿੱਚ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣੀ ਹੈ ਤੇ ਪੂਰੀ ਚਟਪਟੀ ਸਬਜ਼ੀ ਬਣੀ ਹੈ, ਕਿਉਂਕਿ ਆਪਾਂ ਇਹਦੇ ਵਿੱਚ ਅੰਬੀ ਪਾਈ ਆ ਤੇ ਬਹੁਤ ਵਧੀਆ ਸਬਜ਼ੀ ਆਪਣੀ ਬਣ ਕੇ ਤਿਆਰ ਹੋਈ ਹੈ।